Numberdar ਕਿਵੇਂ ਨਿਯੁਕਤ ਕੀਤੇ ਜਾਂਦੇ ਨੇ, ਇਸ ਦਾ ਕੀ ਪ੍ਰੋਸੈਸ ਆ ਜੀ?
Numberdar ਮੁਰੱਬਾਬੰਦੀ ਸਮੇਂ ਤੋਂ ਲੈ ਕੇ ਨਾ ਪਿੰਡ ਦੇ ਮੁਤਾਬਕ ਵੀ ਕਿੰਨੀਆਂ ਕਿੰਨੀਆਂ ਸੀਟਾਂ ਨੇ, ਉਹ ਆਲਰੇਡੀ ਮੁਰੱਬਾਬੰਦੀ ਤੋਂ ਲੈ ਕੇ ਹਰ ਇੱਕ ਪਿੰਡ ਦੇ Numberdar ਨਿਸ਼ਚਿਤ ਕੀਤੇ ਹੋਏ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਦੋਂ ਕਿਸੇ Numberdar ਦੀ ਮੌਤ ਹੋ ਜਾਂਦੀ ਹੈ ਤਾਂ ਉਸ ਮੌਤ ਹੋਣ ਤੋਂ ਬਾਅਦ ਨਵਾਂ Numberdar ਨਿਯੁਕਤ ਕੀਤਾ ਜਾਂਦਾ ਹੈ।
ਹਾਂਜੀ। ਠੀਕ ਹੈ ਜੀ।
ਡੀਸੀ ਸਾਹਿਬ ਦੇ ਐਪਲੀਕੇਸ਼ਨ ਜਾਂਦੀ ਹੈ ਵੀ ਇਹ ਫਲਾਣਾ Numberdar ਦੀ ਡੈਥ ਹੋ ਗਈ।
ਜੀ। ਜੀ ਜੀ।
ਫਿਰ ਉਹ ਡੀਸੀ ਸਾਹਿਬ ਤੋਂ ਇੱਕ ਸਾਂਝੇ ਤੌਰ ਤੇ ਆਪਣੇ ਇੱਕ ਆਰਡਰ ਪਾਸ ਹੁੰਦਾ ਹੈ ਵੀ ਜਿਸ ਜਿਸ ਵੀ ਵਿਅਕਤੀ ਨੇ ਕੋਈ ਵੀ Numberdar ਬਣਨਾ ਚਾਹੁੰਦਾ ਹੈ ਤਾਂ ਉਹ ਐਪਲੀਕੇਸ਼ਨਾਂ ਦੇ ਸਕਦਾ ਹੈ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਉਹ ਕੋਰਟ 'ਚ ਕੇਸ ਆ ਜਾਂਦਾ ਤਹਿਸੀਲਦਾਰ ਸਾਹਿਬ ਕੋਲੇ।
ਠੀਕ ਆ। ਜੀ।
ਤਾਂ ਫਿਰ ਜਦੋਂ ਜਿਹੜੇ ਦੀ ਮੈਰਿਟ ਹੁੰਦੀ ਹੈ, ਜਿਹੜਾ ਮੈਰਿਟ ਦੇ ਆਧਾਰ ਤੇ Numberdar ਬਣ ਸਕਦਾ, ਜਿਹੜਾ ਬੰਦਾ ਯੋਗ ਹੁੰਦਾ, ਪੜ੍ਹਿਆ ਲਿਖਿਆ ਹੋਵੇ, ਉਹਦੇ ਕੋਲ ਜ਼ਮੀਨ ਹੋਵੇ, ਜ਼ਿੰਮੇਵਾਰ ਹੋਵੇ, ਕੋਈ ਉਹਦੇ ਤੇ ਪਰਚਾ ਕੋਈ ਰਜਿਸਟਰਡ ਨਾ ਹੋਇਆ ਹੋਵੇ, ਉਹਦਾ ਚਾਲ ਚੱਲਣ ਸਹੀ ਹੋਵੇ, ਪਹਿਲ ਦੇ ਆਧਾਰ ਤੇ ਜਿਹੜੇ ਬੰਦੇ ਦਾ ਸਭ ਤੋਂ ਵੱਧ ਆਪਣੇ ਸਿੰਸੀਅਰ ਮੰਨ ਲਓ ਜਾਂ ਜਿਹਦੇ ਹੱਕ 'ਚ ਪੁਆਇੰਟ ਜਾਂਦੇ ਨੇ, ਤਾਂ ਆਪਣੇ ਉਸ ਨੂੰ Lamberdari ਮਿਲਦੀ ਹੈ।
ਜੀ ਸਰ। ਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਆ। ਠੀਕ ਆ। ਹਾਂ ਠੀਕ ਆ। ਹਾਂਜੀ। ਹਾਂਜੀ ਹਾਂ। ਠੀਕ ਆ। ਇੱਕ ਸਰ, ਜਿਵੇਂ ਪਹਿਲਾਂ ਕੋਈ Numberdar ਆ, ਅੱਗੇ ਉਹਦਾ ਪੋਤਾ Numberdar ਬਣ ਗਿਆ ਗਾ, ਪੀੜ੍ਹੀ ਦਰ ਪੀੜ੍ਹੀ, ਇਹ ਵੀ ਕੋਈ ਹੈ ਜਾਂ ਉਹ ਕਦੇ ਟੁੱਟ ਵੀ ਸਕਦੀ ਆ?
ਨਹੀਂ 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 Numberdar ਅੱਜ ਕੱਲ੍ਹ ਤਾਂ Numberdar ਪੀੜ੍ਹੀ ਦਰ ਪੀੜ੍ਹੀ ਨਹੀਂ ਹੈਗੀ।
ਠੀਕ ਹੈ ਜੀ।
ਕੁਆਲੀਫਿਕੇਸ਼ਨ ਦੇ ਆਧਾਰ ਤੇ Numberdar ਜਿਹੜਾ ਬੰਦਾ ਯੋਗ ਬਣਦਾ ਡੈਥ ਤੋਂ ਬਾਅਦ, ਜਿਹੜਾ ਬੰਦਾ ਸਾਂਝੇ ਤੌਰ ਤੇ ਸਾਰੀਆਂ ਐਪਲੀਕੇਸ਼ਨਾਂ ਇਕੱਠੀਆਂ ਹੁੰਦੀਆਂ ਨੇ, ਉਹਦੇ ਵਿੱਚੋਂ ਜਿਹਦੀ ਮੈਰਿਟ ਹੁੰਦੀ ਹੈ, ਜਿਹੜਾ ਬੰਦਾ ਯੋਗ ਹੁੰਦਾ, ਕੋਰਟ ਉਹਨੂੰ Numberdar ਬਣਾਉਂਦੀ ਹੈ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਜੱਦੀ ਪੁਸ਼ਤੀ ਕੋਈ ਉਹ ਨਹੀਂ ਹੈਗਾ ਵੀ ਜੇ Numberdar ਮਰ ਗਿਆ ਤਾਂ ਉਹਦੇ ਮੁੰਡੇ ਨੂੰ ਹੀ Numberdar ਬਣਾਉਣਾ, ਇਹ ਕੋਈ ਹੁਣ ਅੱਜ ਕੱਲ੍ਹ ਰੂਲ ਨਹੀਂ ਹੈਗਾ।
ਠੀਕ ਆ ਸਰ।
ਹਾਂਜੀ।
ਠੀਕ ਹੈ ਜੀ। ਇੱਕ ਮੇਰਾ ਇੱਥੇ ਸਰ ਹੋਰ ਸਵਾਲ ਆ, ਮੇਰਾ ਡਾਊਟ ਆ ਥੋੜ੍ਹਾ ਜਿਹਾ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ Numberdar ਆ, ਉਹਦੇ ਡੈਡੀ ਉਹਦੇ ਡ- ਡੈਡੀ ਸਵਰਗਵਾਸ ਹੋ ਗਏ, ਅੱਗੇ ਉਹ ਨੰਬਰਦਾਰੀ ਉਹ ਮੁੰਡੇ ਨੂੰ ਮਿਲ ਜੂ ਜਾਂ ਪਿੰਡ ਦਾ ਕੋਈ ਜਿਹੜਾ ਜਿਵੇਂ ਮੋਤਬਰ ਸਰਪੰਚ ਆ ਆਪਣਾ, ਜਾਂ ਉਹ ਫਿਰ ਡੀਸੀ ਸਾਹਿਬ ਦੇ ਆਰਡਰ ਕਰੂ ਵੀ ਇਹ Numberdar ਦੀ ਸਵਰਗਵਾਸ?
ਨਹੀਂ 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 Numberdar ਜਦੋਂ ਜਦੋਂ Numberdar ਮਰਦਾ ਤਾਂ ਉਹਦਾ ਪਟਵਾਰੀ ਰਪਟ ਪਾ ਦਿੰਦਾ ਰੋਜ਼ਨਾਮਚੇ 'ਚ, ਅੱਗੇ ਇਨਫੋਰਮੇਸ਼ਨ ਹੋ ਜਾਂਦੀ ਹੈ, ਦਿੱਤੀ ਜਾਂਦੀ ਹੈ ਮਹਿਕਮੇ ਨੂੰ ਵੀ ਇਹ ਨੰਬਰ, ਕਿਉਂਕਿ ਅੱਜ ਕੱਲ੍ਹ Numberdar ਨੂੰ ਤਨਖਾਹ ਵੀ ਮਿਲਦੀ ਹੈ, ਭੱਤਾ ਮਿਲਦਾ, ਇਸ ਕਰਕੇ ਉਹ ਨਾਲ ਦੀ ਨਾਲ ਭੱਤਾ ਵੀ ਬੰਦ ਹੋ ਜਾਂਦਾ ਉਹਦਾ, ਕਿਉਂਕਿ ਆਪਾਂ ਮਰੇ ਹੋਏ ਦੇ ਬੰਦੇ ਦੇ ਨਾਮ ਆਪਾਂ ਭੱਤਾ ਨਹੀਂ ਨਾ ਪਾ ਸਕਦੇ।
ਹਾਂਜੀ। ਜੀ। ਠੀਕ ਠੀਕ ਹੈ ਜੀ। ਜੀ। ਠੀਕ ਹੈ ਜੀ। ਹਾਂਜੀ। ਠੀਕ, ਹਾਂਜੀ ਹਾਂ। ਠੀਕ ਆ। ਹੂੰ, ਬਿਲਕੁਲ।
ਉਹ ਜਦੋਂ Numberdar ਦੀ ਡੈਥ ਹੋ ਗਈ, ਉਹਦੇ ਵਾਰਸ ਨੇ ਜਿਹੜੇ ਆਮ ਰੂਟੀਨ ਦੇ ਵਿੱਚ ਜਿਵੇਂ ਆਮ ਪਬਲਿਕ ਨੇ, ਆਮ ਲੋਕਾਂ ਨੇ, ਪਿੰਡ ਦਿਆਂ ਨੇ ਐਪਲੀਕੇਸ਼ਨ ਦੇਣੀ, ਉਹ ਵੀ ਉਵੇਂ ਹੀ ਦਊਗਾ।
ਹਾਂਜੀ। ਠੀਕ ਆ।
ਜੇ ਉਹ ਯੋਗ ਬਣਦਾ ਹੋਊਗਾ, ਹੋ ਸਕਦਾ ਉਹਦਾ ਅੱਗੇ ਬੇਟਾ ਹੀ ਬਣ ਜਾਵੇ, ਪਰ ਲੇਕਿਨ ਇਹ ਨਹੀਂ ਹੈਗਾ ਵੀ ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ।
ਠੀਕ ਆ। ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ। ਠੀਕ।
ਅੱਛਾ, ਜੇ ਸਾਰੇ ਪਿੰਡ ਦੇ ਸਹਿਮਤ ਹੋਣ, ਉਹਦੇ ਉਹਦੇ ਮੁੰਡੇ ਦੇ ਨਾਲ ਸਾਰੇ ਪਿੰਡ ਦੇ ਸਹਿਮਤ ਹੋਣ, ਉਹਨੇ ਅਪਲਾਈ ਕੀਤਾ ਹੋਵੇ, ਹੋਰ ਕਿਸੇ ਨੇ ਅਪਲਾਈ ਨਾ ਕੀਤਾ ਹੋਵੇ, ਤਾਂ ਮੈਰਿਟ ਦੇ ਆਧਾਰ ਤੇ ਉਹ ਬਣੂਗਾ।
ਜੀ। ਮੁੰਡੇ ਨੂੰ ਚੋਂ। ਜੀ। ਠੀਕ ਆ। ਠੀਕ ਆ।
ਠੀਕ ਹੈ ਸਰ।
ਹਾਂਜੀ, ਸਾਰਾ ਇਹਦੇ ਵਿੱਚ ਸਾਰਾ ਕੁਝ ਹੁੰਦਾ ਹੈ।
ਇੱਕ ਹੋਰ, ਠੀਕ ਹੈ ਜੀ।
ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਉਹਦਾ ਚਾਲ ਚੱਲਣ ਨੋਟ ਹੁੰਦਾ ਹੈ, ਉਹਦੀ ਕਾਰਗੁਜ਼ਾਰੀ, ਸਾਰਾ ਕੁਝ, ਸਾਰਾ ਕੁਝ, ਇਹ ਸਾਰੀਆਂ ਗੱਲਾਂ ਕੋਰਟ ਧਿਆਨ 'ਚ ਰੱਖਦੀ ਹੈ।
ਅੱਛਾ ਜੀ। ਜੀ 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 ਠੀਕ। ਇੱਕ ਲਾਸਟ ਸਵਾਲ ਆ ਜੀ, ਜਿਵੇਂ ਆਪਣੀਆਂ ਜਿਵੇਂ ਕੋਈ ਸਰਪੰਚੀ ਦੀ ਚੋਣ ਆ ਜਾਂ ਕੋਈ ਹੋਰ ਚੋਣਾਂ ਹੁੰਦੀਆਂ ਨੇ ਜਾਂ ਆਪਣੀ ਸਿਲੈਕਸ਼ਨ ਹੁੰਦੀ ਹੈ, ਗਵਰਨਮੈਂਟ ਜੌਬ ਦੀ ਗੱਲ ਕਰੀ, ਉੱਥੇ ਕਾਸਟ ਦੇ ਆਧਾਰ ਤੇ ਹੁੰਦੇ ਨੇ ਕੁਝ ਸੀਟਾਂ, ਇਹਦੀ ਵੀ ਕੁਛ ਹੁੰਦੀ ਹੈ ਵੀ ਜਿਹੜੇ ਪਿੰਡ ਦੇ ਵਿੱਚ ਮੰਨ ਲਓ ਅੱਜ ਸਪੋਜ਼ ਕਰੋ ਜਨਰਲ ਨੰਬਰ ਨੰਬਰਦਾਰ ਆ, ਉਹ ਸਵਰਗਵਾਸ ਹੋ ਗਏ, ਉਸ ਤੋਂ ਬਾਅਦ ਜੇ ਕੋਈ ਐਸਸੀ ਬਣਨਾ ਚਾਹੁੰਦਾ ਹੋਵੇ ਜਾਂ ਕੋਈ ਬੀਸੀ ਕੈਟਾਗਰੀ।
ਹਾਂ, ਨਹੀਂ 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 ਜਿਹੜਾ ਜਿੱਥੇ ਤੱਕ ਨੰਬਰਦਾਰੀ ਦਾ ਸਵਾਲ ਹੈ, ਐਸਸੀ ਸੀਟਾਂ ਪਹਿਲਾਂ ਤੋਂ ਐਸਸੀ ਨੰਬਰਦਾਰਾਂ ਦੀਆਂ ਸੀਟਾਂ ਵੱਖਰੀਆਂ ਹੁੰਦੀਆਂ ਨੇ ਤੇ ਜਨਰਲ ਨੰਬਰਦਾਰ ਵੱਖਰੇ ਹੁੰਦੇ ਨੇ।
ਹਾਂਜੀ ਜੀ ਜੀ।
ਐਸਸੀ ਸੀਟ ਤੇ ਐਸਸੀ ਹੀ ਅਪਾਇੰਟ ਹੋਏਗਾ।
ਅਪਾਇੰਟ ਹੋਏਗਾ, ਰਾਈਟ ਆ।
ਹਾਂਜੀ,
ਠੀਕ ਹੈ ਜੀ, thank you sir, ਸ਼ੁਕਰੀਆ ਬਹੁਤ ਬਹੁਤ। ਦੋਸਤੋ, ਇਹ ਸੀ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ, ਕਾਫੀ ਸਾਰੇ ਸਵਾਲਾਂ ਦੇ ਜਵਾਬ ਆਪਾਂ ਸਰ ਤੋਂ ਲਏ ਨੇ। ਬਾਕੀ ਜੇਕਰ ਕੋਈ ਤੁਹਾਡਾ ਸਵਾਲ ਫਿਰ ਵੀ ਰਹਿ ਗਿਆ ਤਾਂ ਤੁਸੀਂ ਕਮੈਂਟ ਕਰ ਦਿਓ, ਤਾਂ ਜਦੋਂ ਵੀ ਸਰ ਕੋਲ ਦੁਬਾਰਾ ਸਮਾਂ ਹੋਵੇਗਾ ਤਾਂ ਆਪਾਂ ਬੇਨਤੀ ਕਰਾਂਗੇ ਵੀ ਆਪਾਂ ਨੂੰ ਦੁਬਾਰਾ ਸਮਾਂ ਜਲਦੀ ਦੇਣ।
ਤੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਜਿੰਨੀ ਕੁ ਜਾਣਕਾਰੀ ਕਿਸੇ ਵੀ ਪਰਸਨ ਕੋਲੇ ਹੋ ਸਕਦੀ ਹੈ, ਉਹ ਦੇਣੀ ਜ਼ਰੂਰ ਚਾਹੀਦੀ ਹੈ।
ਜੀ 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 ਹਾਂਜੀ ਜੀ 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 ਠੀਕ ਆ ਸਰ, ਸ਼ੁਕਰੀਆ, ਮਿਹਰਬਾਨੀ। ਦੋਸਤੋ ਠੀਕ ਆ, ਬਾਕੀ ਆਪਣੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰੋ, ਕਿਉਂਕਿ ਇਦਾਂ ਦੀਆਂ ਆਪਾਂ ਜਾਣਕਾਰੀਆਂ ਤੁਹਾਡੇ ਉਪਰਾਲੇ ਕਰਕੇ ਲੈ ਕੇ ਆ ਰਹੇ ਹਾਂ। ਬਾਕੀ ਸਰ ਦਾ ਮੈਂ ਦੁਬਾਰਾ ਤੋਂ ਫਿਰ ਧੰਨਵਾਦ ਕਰਦਾ, ਕਿਉਂਕਿ ਇਹਨਾਂ ਇਹੋ ਜਿਹੀਆਂ ਸ਼ਖਸੀਅਤਾਂ ਆਪਾਂ ਨੂੰ ਸਮਾਂ ਦੇ ਰਹੀਆਂ ਨੇ, ਤਾਂ ਜਿੰਨਾ ਵੀ ਹੋ ਸਕੇ ਆਪਾਂ ਜਾਣਕਾਰੀ ਤੁਹਾਡੇ ਨਾਲ ਇਹ ਕੰਟੀਨਿਊ ਰੱਖਾਂਗੇ। ਤਾਂ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਤੇ ਸਵਾਲਾਂ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।